ਹਾਂਜੀ ਦੋਸਤੋ, ਇਹ ਅੰਬ ਦੀ ਐਸੀ ਵਰਾਇਟੀ ਆ ਜਿਹਦਾ ਸਕਸੈਸ ਰੇਟ ਸੌ ਪਰਸੈਂਟ ਆ, ਮਰਨ ਦੇ ਤਾਂ ਜ਼ੀਰੋ ਹੀ ਚਾਂਸ ਨੇ। ਇਹ ਜਿਹੜੀ ਵਰਾਇਟੀ ਅੱਜ ਆਪਾਂ ਤੁਹਾਨੂੰ ਇਹਦੇ ਬਾਰੇ ਹੀ ਗੱਲ ਕਰਾਂਗੇ ਇਸ ਵੀਡੀਓ 'ਚ। ਇਹ ਵਰਾਇਟੀ ਜਿਹੜਾ ਫਲ ਆ ਉਹ ਖਾਣ 'ਚੋਂ ਵੀ ਬਹੁਤ ਮਿੱਠਾ ਤੇ ਫਲ ਦਾ ਸਾਈਜ਼ ਵੀ ਵਧੀਆ ਹੁੰਦਾ ਆ। ਇੱਕ ਦਾਣਾ ਡੇਢ ਸੌ ਤੋਂ ਦੋ ਸੌ ਗ੍ਰਾਮ ਦਾ ਹੋ ਜਾਂਦਾ। ਬਹੁਤ ਹੀ ਇਹ ਸ਼ਾਨਦਾਰ ਵਰਾਇਟੀ ਹੈ ਤੇ ਇਹਨੂੰ ਫਲ ਵੀ ਅਗਰ ਤੁਸੀਂ ਛੋਟਾ ਪੌਦਾ ਲਗਾਓਗੇ ਆਪਣੇ ਘਰ, ਤੁਹਾਨੂੰ ਦੋ ਕੁ ਸਾਲ ਦੇ ਅੰਦਰ ਫਲ ਦੇਣਾ ਸ਼ੁਰੂ ਕਰ ਦੂਗਾ। ਤੇ ਆਹ ਦੇਖ ਸਕਦੇ ਹੋ, ਪੂਰਾ ਪਲਾਂਟ ਵਧੀਆ ਤਰੀਕੇ ਨਾਲ ਭਰਿਆ ਪਿਆ ਫਲ ਦੇ ਨਾਲ। ਇਹ ਹਜੇ ਮੈਂ ਤੁਹਾਨੂੰ ਨੀਚੇ ਖੜ੍ਹ ਕੇ ਦਿਖਾ ਰਿਹਾ ਤੇ ਕਾਫੀ ਕੁਆਂਟਿਟੀ 'ਚ ਹਜੇ ਫਲ ਲੱਗਿਆ ਹੋਇਆ ਤੇ ਹੁਣ ਇਹਦੀ ਤੜਾਈ ਵੀ ਲੱਗੀ ਹੋਈ ਆ, ਟੁੱਟ ਵੀ ਗਿਆ ਇਹਦੇ ਨਾਲ ਫਲ, ਹਨੇਰੀ ਤੂਫਾਨਾਂ 'ਚ ਝੜ ਵੀ ਗਿਆ, ਤਾਂ ਵੀ ਇਹ ਦੇਖ ਸਕਦੇ ਹੋ ਤੁਸੀਂ ਕਾਫੀ ਜ਼ਿਆਦਾ ਕੁਆਂਟਿਟੀ ਹੈ ਜਿਹੜੀ ਹੈਗੀ ਆ ਫਲ ਦੀ, ਉਹ ਲੱਗ ਰੱਖੀ ਹੈ ਪਲਾਂਟ 'ਚ। ਤੇ ਹੁਣ ਆਪਾਂ ਆ ਗਏ ਜੀ ਇਹਦੇ ਉੱਪਰ ਪਲਾਂਟ ਦੇ, ਤੇ ਉਰੇ ਵੀ ਦੇਖ ਸਕਦੇ ਹੋ ਤੁਸੀਂ ਪਲਾਂਟ ਭਰਿਆ ਪਿਆ ਹੈ। ਬਹੁਤ ਹੀ ਸ਼ਾਨਦਾਰ ਇਹ ਵਰਾਇਟੀ ਹੈ ਦੋਸਤੋ। ਇਹ ਜਿਹੜੀ ਵਰਾਇਟੀ ਹੈ ਜੀ, ਇਹਦਾ ਤੁਹਾਨੂੰ ਮਤਲਬ ਅਗਰ ਫਲ ਦਾ ਆਪਾਂ ਸਾਈਜ਼ ਦੀ ਗੱਲ ਕਰੀਏ ਤਾਂ ਉਹ ਦੇਖੋ ਤੁਸੀਂ ਫਲ ਦਾ ਸਾਈਜ਼ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਹੀ ਸ਼ਾਨਦਾਰ ਸਾਈਜ਼ ਹੈ ਇਹਦਾ ਫਲ ਦਾ, ਬਹੁਤ ਮਿੱਠਾ ਹੁੰਦਾ ਇਹਦਾ ਫਰੂਟ ਜਿਹੜੀ ਇਹ ਵਰਾਇਟੀ ਹੈ। ਤੇ ਆਪਾਂ ਤੁਹਾਨੂੰ ਇਹ ਤੋੜ ਵੀ ਲਵਾਂਗੇ ਫਲ। ਤੇ ਦੋਸਤੋ, ਇਹ ਜਿਹੜੀ ਵਰਾਇਟੀ ਹੈ ਜੀ ਇਹ ਵਾਲੀ, ਇਹ ਅਮਰਪਾਲੀ ਅੰਬ ਆ, ਬਹੁਤ ਵਧੀਆ ਵਰਾਇਟੀ ਹੈ ਇਹ ਅੰਬ ਦੀ ਇੱਕ। ਤੇ ਇਹ ਜਿਹੜੀ ਵਰਾਇਟੀ ਹੈ ਜੀ ਥੋੜ੍ਹੀ ਪੁਰਾਣੀ ਵਰਾਇਟੀ ਹੈ ਇਹ, ਕਿਉਂਕਿ ਜਿਹੜੀ ਪੁਰਾਣੀ ਵਰਾਇਟੀ ਹੈ ਇਹ ਮਤਲਬ ਬਹੁਤ ਹੀ ਸ਼ਾਨਦਾਰ ਵਰਾਇਟੀ ਹੈ। ਇਹ ਬਹੁਤ ਮਤਲਬ ਦਸ ਪੰਦਰਾਂ ਸਾਲ ਤੋਂ ਚੱਲਦੀ ਆ ਰਹੀ ਹੈ ਇਹ ਵਾਲੀ ਵਰਾਇਟੀ, ਤਾਂ ਕਰਕੇ ਆਪਾਂ ਨੂੰ ਪੱਕਾ ਪਤਾ ਇਹਦਾ। ਆਪਣੇ ਕੋਲ ਆ ਪੇੜ ਲੱਗਿਆ ਹੋਇਆ, ਆਪਾਂ ਨੂੰ ਇਹ ਦਸ ਬਾਰਾਂ ਸਾਲ ਪਹਿਲਾਂ ਲਾਇਆ ਹੋਇਆ ਪੇੜ, ਤੇ ਹੁਣ ਦੇਖ ਸਕਦੇ ਹੋ ਬਹੁਤ ਹੀ ਵਧੀਆ ਫਰੂਟਿੰਗ ਦੇ ਰਿਹਾ। ਤੇ ਆਪਾਂ ਨੂੰ ਇਹਦੇ ਬਾਰੇ ਪਤਾ ਹੈ ਨਾ ਕੀ ਆ, ਮਤਲਬ ਇਹ ਜਿਹੜੀ ਵਰਾਇਟੀ ਹੈ ਜੀ ਤੁਸੀਂ ਕਿਤੇ ਵੀ ਲਗਾ ਦੋਗੇ ਇਹ ਆਸਾਨੀ ਨਾਲ ਫਲ ਦੇਣ ਲੱਗ ਜਾਏਗੀ। ਇਹ ਅਮਰਪਾਲੀ ਅੰਬ ਆ, ਇਹ ਵਰਾਇਟੀ ਨੂੰ ਉਹ ਭਰਾ ਵੀ ਆਪਣੇ ਘਰ ਲਗਾ ਸਕਦੇ ਨੇ ਜਿਹੜੇ ਕਹਿੰਦੇ ਨੇ ਸਾਡੇ ਤਾਂ ਕੋਈ ਅੰਬ ਦੀ ਵਰਾਇਟੀ ਕਾਮਯਾਬ ਹੀ ਨਹੀਂ ਹੁੰਦੀ। ਇਹ ਅੰਬ ਦੀ ਵਰਾਇਟੀ ਆਸਾਨੀ ਨਾਲ ਕਾਮਯਾਬ ਹੋ ਜਾਂਦੀ ਹੈ। ਤੇ ਦੋਸਤੋ, ਅੱਜ ਦੇ ਲਈ ਬਸ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਆਪਣੇ ਨਾਲ ਜੁੜਨ ਵਾਸਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਲਿਓ ਤਾਂ ਕਿ ਉਹ ਵੀ ਇਹ ਵਰਾਇਟੀ ਆਪਣੇ ਘਰ ਲਗਾ ਸਕਣ ਜੀ। ਧੰਨਵਾਦ ਜੀ।